ਗਏ ਸੀਗੇ, ਹੁਣ ਚਾੜਨ ਆਏ ਹੋ?
ਚਾੜਨ ਆਏ ਜੀ, ਨਾਲੇ ਦੁੱਧ ਚਾੜ ਕੇ ਨਾਲੇ ਖੀਰ।
ਪਹਿਲੀ ਵਾਰ ਆਏ ਹੋ?
ਨਾ ਜੀ, ਕਈ ਵਾਰੀ ਆ ਗਏ।
ਅੱਛਾ, ਜਾਣੀ ਉਸ ਤੋਂ ਬਾਅਦ ਪਹਿਲੀ ਕਈ ਵਾਰੀ ਆ ਗਏ।
ਹਾਂ ਜੀ।
ਠੀਕ ਹੈ ਬਾਬਾ ਜੀ, ਧੰਨਵਾਦ। ਕਿੱਥੋਂ ਆਏ ਹੋ?
ਰੰਗੀਆਂ ਦਾ ਜੀ।
ਰੰਗੀਆਂ ਇਧਰ ਇਕਬਾਲਪੁਰ ਰੰਗੀਆਂ?
ਹਾਂ, ਆਪਣਾ ਸੇਖੇ ਕੋਲ ਵਾਲੀ।
ਸੇਖਾ ਬਰਨਾਲਾ।
ਹਾਂ ਹਾਂ।
ਓਕੇ, ਕਿੰਨੇ ਕਿੰਨ- ਪਹਿਲੀ ਵਾਰ ਆਏ ਹੋ?
ਮੈਂ ਅੱਗੇ ਹੀ ਆਉਣਾ ਜੀ।
ਠੀਕ ਹੈ। ਜਿਹੜੀ ਵੀ ਇੱਥੇ ਮੰਗ ਮੰਗਦੇ ਹੋ ਪੂਰੀ ਹੁੰਦੀ ਆ?
ਹੁੰਦੀ ਹਾਂ।
ਪਸ਼ੂ ਐਨ ਨੌ ਬਰ ਨੌ ਰਹਿੰਦੇ ਆ?
ਹਾਂ, ਠੀਕ ਹੈ, ਜਮਾਂ ਠੀਕ ਹੈ।
ਠੀਕ ਹੈ ਜੀ।
ਹਾਂ ਜੀ, ਹਾਂ।
ਤੁਸੀਂ ਕਿੱਥੋਂ ਆਏ ਹੋ ਬਾਬਾ ਜੀ?
ਅਸੀਂ ਬਰਨਾਲੇ ਤੋਂ ਅੱਗੇ ਆਏ, ਵਾਦਰੇ ਤੋਂ, ਧਨੌਲੇ ਲਵੇ।
ਵਾਹ ਜੀ ਵਾਹ। ਪਹਿਲੀ ਵਾਰ ਕਾਫੀ ਵਾਰ?
ਨਾ ਨਹੀਂ, ਕਈ ਪਰਮਾਤਮਾ ਨੇ ਪੰਜ ਸੱਤ ਸਾਲਾਂ ਦੇ।
ਹਾਂਜੀ ਹਾਂਜੀ, ਠੀਕ ਹੈ। ਮੇਰਾ ਪਿੰਡ ਤਾਂ ਰਾਏਕੋਟ ਹੀ ਹੈ ਵੈਸੇ।
ਅੱਛਾ ਅੱਛਾ।
ਮੈਂ ਤਾਂ ਇੱਕ ਬਾਪੂ ਦੀ ਸ਼ੋਭਾ ਕਰਨ ਲਈ ਜਾਣੀ ਦੀ ਕਹਿਣ ਦਾ ਮਤਲਬ ਇੱਕ ਵੀਡੀਓ ਬਣਾ ਰਿਹਾ।
ਨਹੀਂ ਜੀ, ਸਹੀ ਬਾਤ ਸਹੀ ਬਾਤ ਹੈ, ਅਸੀਂ ਤਾਂ ਕਈ ਸਾਲਾਂ ਤੋਂ ਆਉਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਐਨ ਪੂਰੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਵਾਧਾ ਹੈ। ਹਾਂ ਜੀ, ਮਨੋ। ਕੋਈ ਕੰਮ ਹੋਵੇ ਤੇ ਆਉਣਾ ਹੀ ਆਉਣਾ, ਸਾਲ ਤੋਂ ਆਉਂਦੇ ਹਾਂ, ਪਹਿਲਾਂ ਤਾਂ ਨਹੀਂ ਆਉਂਦੇ ਆਪਾਂ ਵੀ ਰੋਜ਼ ਵਾਰੀ ਤਾਂ ਆਉਂਦੇ ਢਿੱਲੇ ਕਰਕੇ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ
ਸਾਲ ਬਾਅਦ ਜਦੋਂ ਵੀ ਟਾਈਮ ਮਿਲਦਾ ਆਉਂਦੇ ਹਾਂ।
ਚਲੋ।
ਮਨੋਂ ਤੁਹਾਨੂੰ ਆਉਂਦੇ, ਉਹ ਨਹੀਂ ਆਉਂਦੇ, ਡਿਊਟੀ ਨਿਭਾਉਣ ਨਹੀਂ ਆਉਂਦੇ।
ਨਹੀਂ ਨਹੀਂ, ਉਹ ਤਾਂ ਫਿਰ ਜਦੋਂ
ਨਹੀਂ, ਮਨੋਂ ਤੁਹਾਨੂੰ ਆਉਂਦੇ, ਜਿੰਨੀ ਕੁ ਸੇਵਾ ਹੁੰਦੀ ਹੈ ਦਸ ਵੀਹ ਮਿੰਟ ਉਹ ਵੀ ਕਰਦੇ ਹਾਂ, ਹਾਜ਼ਰੀ ਭਰਦੇ ਹਾਂ।
ਹਾਂਜੀ ਠੀਕ ਹੈ ਜੀ।
ਤੇ ਮਨ ਖੁਸ਼ ਹੋ ਕੇ ਆਉਂਦੇ, ਮਨ ਖੁਸ਼ ਹੋ ਕੇ ਆਉਂਦੇ। ਐਂ ਨਹੀਂ ਕਹਿੰਦੇ ਵੀ ਅਸੀਂ ਜਾਣਾ ਤੇ ਯਾਰ ਐਂ ਹੋ ਗਿਆ ਐਂ, ਉਹ ਗੱਲ ਨਹੀਂ ਕਰਦੇ।
ਹਾਂ ਨਹੀਂ,
ਕੋਈ ਕੰਮ ਹੋਵੇ ਨਾ ਹੋਵੇ, ਜਦੋਂ ਆਉਣਾ ਹੈ ਮਨ ਖੁਸ਼ ਹੋ ਕੇ ਆਉਣਾ, ਮਨ ਖੁਸ਼ ਹੋ ਕੇ ਆਉਣਾ।
ਨਹੀਂ, ਵਧੀਆ ਵਧੀਆ। ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ।
ਹਾਂ ਜੀ, ਹੁੰਦੀ ਆ।
ਦੁੱਧ ਪੁੱਤ ਦੀ ਦਾਤ ਹਾਂ ਦਿੰਦਾ।
ਸਾਰਾ ਕੁਛ ਪਰਮਾਤਮਾ ਉਹ ਤਾਂ ਮੈਂ ਤਾਂ ਭਰਦੀ ਨਹੀਂ।
ਨਹੀਂ ਨਹੀਂ, ਉਹ ਤਾਂ ਹੈਗਾ ਜੀ। ਹਾਂਜੀ।
ਚਲੋ ਬੱਚਿਆਂ ਦੀ ਸਾਰਾ ਕੁਛ।
ਜਾਣ ਦੀ ਪੋਤਾ ਇੱਥੋਂ ਹੋਇਆ?
ਪੋਤਾ ਤਿੰਨ ਗੁੱਡੀਆਂ ਮਾਰੀ ਜੀ।
ਬਾ ਇੱਥੋਂ ਹੋਇਆ।
ਹਾਂ ਜੀ, ਅਸੀਂ ਇੱਥੋਂ ਜਦੋਂ ਫਿਰ ਹੁਣ ਆਈ ਪਹਿਲਾਂ ਬੰਨ ਕੇ ਗਏ।